ਨਮਸਕਾਰ ਦੋਸਤੋ, ਜਿੱਥੇ ਪੂਰੇ ਪੰਜਾਬ ਦੇ ਵਿੱਚ ਅੱਜ ਪੇਪਰ ਦਾਖਲ ਕਰਨ ਦਾ ਜਿਹੜੀ ਪ੍ਰਕਿਰਿਆ ਜਿਹੜੀ ਚਾਲੂ ਹੈ ਤੇ ਨਾਲ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਰਮਜੀਤ ਸਿੰਘ ਮੱਕੜ ਜੀ ਹੈ। ਮੱਕੜ ਸਾਹਿਬ, ਕਿਵੇਂ ਲੱਗਿਆ ਤੁਹਾਨੂੰ ਜਿਹੜਾ ਅੱਜ ਕੰਮ ਹੋ ਰਿਹਾ ਰੋਪੜ ਦੇ ਵਿੱਚ ਵੋਟਾਂ ਦਾ?
ਦੇਖੋ, ਠੀਕ ਹੈ, ਕੋਈ ਹਾਲੇ ਤੱਕ ਇਹੋ ਜਿਹੀ ਸਾਨੂੰ ਰੋਪੜ ਤੋਂ ਤਾਂ ਨਹੀਂ ਸ਼ਿਕਾਇਤ ਮਿਲੀ। ਮੈਂ ਖੁਦ ਸਵੇਰ ਦਾ ਇੱਥੇ ਹਾਂ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਹਲਕਾ ਰੂਪਨਗਰ ਦੇ ਤਿੰਨ ਜ਼ੋਨ ਹੈ, ਤਿੰਨਾਂ 'ਚੋਂ ਹੀ ਸਾਡੀ ਪਾਰਟੀ ਦੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰ ਦਿੱਤੇ ਆ। ਜ਼ਿਲ੍ਹੇ ਦੇ ਦਸ ਸਾਡੇ ਜ਼ੋਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਵੀ ਲਗਭਗ ਸਾਰੇ ਹੀ ਹੋਰ ਦਸ ਪੰਦਰਾਂ ਮਿੰਟ 'ਚ ਕੈਂਡੀਡੇਟ ਸਾਡੇ ਆਪਣੇ ਪੇਪਰ ਫਾਈਲ ਕਰ ਦੇਣਗੇ। ਔਰ ਬਲਾਕ ਸੰਮਤੀ ਦੇ ਵੀ ਇਸੇ ਤਰ੍ਹਾਂ ਸਾਡੇ ਅ, ਰੋਪੜ ਹਲਕੇ ਦੇ ਪੰਦਰਾਂ ਜ਼ੋਨ ਹੈਗੇ ਆ, ਉਹ ਤਕਰੀਬਨ ਸਾਰੇ ਹੀ ਚੱਲ ਰਿਹਾ। ਦਸ ਦੇ ਕਰੀਬ, ਦਸ ਗਿਆਰਾਂ ਮੈਂਬਰ ਕਰ ਚੁੱਕੇ ਆ, ਬਾਕੀ ਆਉਣ ਵਾਲੇ ਟਾਈਮ 'ਚ ਕਰ ਦੇਣਗੇ।
ਕੈਂਡੀਡੇਟ ਹਰ ਉਹ- ਉਹ- ਉਹਦੇ ਤੋਂ ਸਾਰੇ ਤੋਂ ਮਿਲ ਚੁੱਕੇ ਆ ਸਾਰੇ?
ਸਾਰੇ ਕੈਂਡੀਡੇਟ ਬਹੁਤ ਬਹੁਤ ਵਧੀਆ ਪੜ੍ਹੇ ਲਿਖਿਆ ਵਰਗ, ਨੌਜਵਾਨ ਵਰਗ, ਐਸਸੀ ਵਰਗ ਤੋਂ ਬਹੁਤ ਅੱਛੇ ਕੈਂਡੀਡੇਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਆ।
ਕਾਫੀ- ਹਾਂ। ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਆਡੀਓ ਵਾਇਰਲ ਕਰਕੇ ਦੱਸਿਆ ਗਿਆ ਸੀ ਵੀ ਇਸ ਤਰ੍ਹਾਂ ਕਰਕੇ ਧੱਕਾ ਕੀਤਾ ਜਾ ਸਕਦਾ।
ਨਹੀਂ, ਬਹੁਤ ਜਗ੍ਹਾ ਤੇ ਪੰਜਾਬ 'ਚ ਧੱਕਾ ਵੀ ਹੋ ਰਿਹਾ, ਉਹ ਤਾਂ ਸਾਹਮਣੇ ਟੀਵੀ ਤੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਆਡੀਓਜ਼ ਆ ਉਹ ਵੀ ਆ ਰਹੀਆਂ, ਪਰ ਮੈਂ ਸਮਝਦਾ ਕਿ ਉਹ ਸੁਖਬੀਰ ਜੀ ਦੀ ਉਹ ਆਵਾਜ਼ ਚੁੱਕਣ ਨਾਲ ਵੀ ਸ਼ਾਇਦ ਕੋਈ ਠੱਲ੍ਹ ਪਈ ਹੈ ਤੇ ਸਾਨੂੰ ਰੋਪੜ 'ਚ ਹਾਲ ਤੱਕ ਠੀਕ ਚੱਲ ਰਿਹਾ।
ਬਿਲਕੁਲ ਜੀ, ਬਹੁਤ ਬਹੁਤ ਧੰਨ- ਧੰਨਵਾਦ ਜੀ। ਬਿਲਕੁਲ ਬ- ਪਰਮਜੀਤ ਸਿੰਘ ਮੱਕੜ ਸ਼੍ਰੋਮਣੀ ਅਕਾਲੀ ਦਲ ਤੋਂ, ਜਿਨ੍ਹਾਂ ਨੇ ਦੱਸਿਆ ਕਿ ਰੋਪੜ ਦੇ ਵਿੱਚ ਜਿਹੜਾ ਕੁੱਲ ਮਾਹੌਲ ਜਿਹੜਾ ਪੀਸਫੁਲ ਹੈ ਤੇ ਅੱਗੇ ਅਸੀਂ ਗੱਲਬਾਤ ਕਰਦੇ ਹਾਂ।